ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਵਸ ਤੇ ਨਗਰ ਕੀਰਤਨ ਹੈ, ਉਹ ਜਗਰਾਉਂ ਸਾਈਡ ਤੋਂ ਹੁੰਦੇ ਹੋਏ Ludhiana ਉਸਨੇ ਐਂਟਰ ਕਰਨਾ ਐਂਡ ਰਾਤ ਦਾ ਠਹਿਰਾਅ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਹੋਵੇਗਾ।
ਇਹਦੀ ਆਮਦ ਜਿਹੜੀ ਹੈਗੀ ਹੈ, ਉਹ ਸ਼ਾਮ ਦੇ ਸਮੇਂ ਹੈਗੀ ਹੈ, ਹਾਲਾਂਕਿ ਸਿਟੀ ਦੇ ਅੰਦਰ ਜਿਹੜਾ ਇਹਨੇ ਆਉਣਾ ਹੈਗਾ, ਉਹ ਕੀ ਕੀ ਰੂਟ ਰਹੇਗਾ ਔਰ ਕਿਸ ਜਗ੍ਹਾ ਤੋਂ ਆਏਗਾ? ਜੇ ਅਗਰ ਜਗਰਾਉਂ ਪੁਲ ਦੀ ਬ੍ਰਿਜ ਦੀ ਅਗਰ ਮੈਂ ਗੱਲ ਕਰਾਂ ਤਾਂ ਪੀਕ ਟਾਈਮ ਹੁੰਦਾ ਹੈਗਾ ਟ੍ਰੈਫਿਕ ਦਾ ਉਸ ਟਾਈਮ।
ਉਹ ਜਗਰਾਉਂ ਸਾਈਡ ਤੋਂ ਹੁੰਦੇ ਹੋਏ ਗ੍ਰੈਂਡ ਵਾਕ ਤੋਂ ਬੀਆਰਐਸ ਨਗਰ ਐਂਟਰ ਕਰੇਗਾ। ਬੀਆਰਐਸ ਨਗਰ ਗੁਰਦੁਆਰਾ ਸਾਹਿਬ ਵਿਖੇ ਇਸ ਦਾ ਹਾਲਟ ਪੁਆਇੰਟ ਹੈ। ਨਗਰ ਕੀਰਤਨ ਜੋ ਹੈ ਇੱਕ ਜੋ ਜਿਵੇਂ ਕਿ ਤੁਹਾਨੂੰ ਪਤਾ, ਉਹ ਲਗਾਤਾਰ ਮੂਵ ਕਰਦਾ ਕਰਦਾ ਰਹੇਗਾ, ਤਾਂ ਜਿਸ ਹਿਸਾਬ ਨਾਲ ਜਿੱਥੇ ਸਾਨੂੰ ਲੋੜ ਮਹਿਸੂਸ ਹੋਵੇਗੀ, ਅਸੀਂ ਉੱਥੇ ਹੀ ਡਾਇਵਰਜਨ ਦੇਵਾਂਗੇ ਔਰ ਮਿਨੀਮਮ ਤੋਂ ਮਿਨੀਮਮ ਟਾਈਮ ਜਿੰਨਾ ਸਾਨੂੰ ਜਿੱਥੇ ਜਿਸ ਪੁਆਇੰਟ ਤੇ ਲੱਗੇਗਾ, ਉਨਾ ਹੀ ਦਿੱਤਾ ਜਾਵੇਗਾ। ਉਸ ਨੂੰ ਲੈ ਕੇ ਅਸੀਂ ਕੁਝ ਰੂਟ ਡਾਇਵਰਜਨਸ ਪਲਾਨ ਕੀਤੇ ਹੋਏ ਨੇ। ਉਸ ਤੋਂ ਇਲਾਵਾ ਬਾਕੀ ਜੋ ਵੀ ਮੌਕੇ ਦੇ ਅਨੁਸਾਰ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਕਿਸੇ ਪੁਆਇੰਟਸ ਤੇ, ਤਾਂ ਉਹ ਸਾਰੇ ਅਰੇਂਜਮੈਂਟਸ ਅਸੀਂ ਉਸ ਹਿਸਾਬ ਨਾਲ ਪਲਾਨ ਕੀਤੇ ਹੋਏ ਨੇ।
ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਗੁਰਪੁਰਬ ਦੇ ਸਮੇਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਉਪਰਾਲਾ ਔਰ ਕਹੀਏ ਕਿ ਇੱਕ ਬੇਹੱਦ ਵੱਡੀ ਜਿਹੜੀ ਵਿਵੇਚਨਾ ਸ਼ੁਰੂ ਕੀਤੀ ਗਈ ਹੈਗੀ ਹੈ, ਉਹ ਹੈ ਕਿ ਇੱਕ ਨਗਰ ਕੀਰਤਨ ਜਿਹੜਾ ਹੈਗਾ ਕਈ ਜ਼ਿਲ੍ਹਿਆਂ ਤੋਂ ਹੁੰਦਾ ਹੋਇਆ Ludhiana ਪਹੁੰਚੇਗਾ। Ludhiana ਦੇ ਵਿੱਚ ਇਸ ਵਿਸ਼ਾਲ ਨਗਰ ਕੀਰਤਨ ਦੀ ਆਮਦ ਦੇ ਉੱਤੇ ਟ੍ਰੈਫਿਕ ਪੁਲਿਸ ਵੱਲੋਂ ਕੀ ਕੀ ਇੰਤਜ਼ਾਮ ਕੀਤੇ ਗਏ ਨੇ, ਉਹਦੀ ਜਾਣਕਾਰੀ ਵੀ ਤੁਹਾਡੇ ਤੱਕ ਪਹੁੰਚਾਵਾਂਗੇ ਔਰ ਨਾਲ ਹੀ ਜਿਹੜੇ Ludhiana ਵਾਸੀ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਟ੍ਰੈਫਿਕ ਦੀ ਸਮੱਸਿਆ ਨਾ ਆਵੇ ਔਰ ਪੂਰਾ ਸ਼ਹਿਰ ਜਿਹੜਾ ਹੈਗਾ ਇਸ ਨਗਰ ਕੀਰਤਨ ਦੇ ਵਿੱਚ ਕਿਉਂਕਿ ਸ਼ਾਮਲ ਹੋਏਗਾ ਔਰ ਇਸੀ ਕਾਰਨ ਕਈ ਰੂਟ ਜਿਹੜੇ ਨੇ ਉਹ ਡਾਇਵਰਟ ਕੀਤੇ ਗਏ ਨੇ, ਉਹਦੀ ਪੂਰੀ ਜਾਣਕਾਰੀ ਦੇਣ ਲਈ ਮੇਰੇ ਨਾਲ ਏਸੀਪੀ ਜਤਿਨ ਬੰਸਲ ਜੀ ਨੇ, ਗੱਲਬਾਤ ਕਰ ਲੈਂਦੇ ਆ। ਸਰ, ਬਹੁਤ ਹੀ ਵਿਸ਼ਾਲ ਨਗਰ ਕੀਰਤਨ ਹੈ ਕਿਉਂਕਿ ਪੰਜਾਬ ਸਰਕਾਰ ਦਾ ਇੱਕ ਵੱਡਾ ਉਪਰਾਲਾ ਹੈਗਾ, ਕਈ ਜ਼ਿਲ੍ਹਿਆਂ ਤੋਂ ਹੋ ਕੇ ਆਉਣਾ ਹੈ। ਇਹਦੀ ਕੱਲ੍ਹ Ludhiana ਆਮਦ ਹੈ, ਉਹਨੂੰ ਦੇਖਦੇ ਹੋਏ ਕੀ ਕੀ ਤਿਆਰੀਆਂ ਜਿਹੜੀ ਟ੍ਰੈਫਿਕ ਪੁਲਿਸ ਨੇ ਕੀਤੀਆਂ?
ਜੋ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਵਸ ਤੇ ਨਗਰ ਕੀਰਤਨ ਹੈ, ਉਹ ਜਗਰਾਉਂ ਸਾਈਡ ਤੋਂ ਹੁੰਦੇ ਹੋਏ Ludhiana ਉਸਨੇ ਐਂਟਰ ਕਰਨਾ ਐਂਡ ਰਾਤ ਦਾ ਠਹਿਰਾਅ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਹੋਵੇਗਾ ਐਂਡ ਅਗਲੇ ਦਿਨ ਸਵੇਰੇ ਮਿਤੀ 21/11/25 ਨੂੰ ਆਪਾਂ ਜਲੰਧਰ ਬਾਈਪਾਸ ਤੋਂ ਹੁੰਦੇ ਹੋਏ ਇਹ ਨਗਰ ਕੀਰਤਨ ਖੰਨਾ ਵੱਲ ਨੂੰ ਪ੍ਰੋਸੀਡ ਕਰੇਗਾ। ਤਾਂ ਉਸ ਨੂੰ ਲੈ ਕੇ ਅਸੀਂ ਕੁਝ ਰੂਟ ਡਾਇਵਰਜਨਸ ਪਲਾਨ ਕੀਤੇ ਹੋਏ ਨੇ। ਉਸ ਤੋਂ ਇਲਾਵਾ ਬਾਕੀ ਜੋ ਵੀ ਮੌਕੇ ਦੇ ਅਨੁਸਾਰ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਕਿਸੇ ਪੁਆਇੰਟਸ ਤੇ, ਤਾਂ ਉਹ ਸਾਰੇ ਅਰੇਂਜਮੈਂਟਸ ਅਸੀਂ ਉਸ ਹਿਸਾਬ ਨਾਲ ਪਲਾਨ ਕੀਤੇ ਹੋਏ ਨੇ ਜੀ।
ਜੀ, ਅੱਛਾ, ਇਹਦੀ ਆਮਦ ਜਿਹੜੀ ਹੈਗੀ ਹੈ ਉਹ ਸ਼ਾਮ ਦੇ ਸਮੇਂ ਹੈਗੀ ਹੈ, ਹਾਲਾਂਕਿ ਸਿਟੀ ਦੇ ਅੰਦਰ ਜਿਹੜਾ ਇਹਨੇ ਆਉਣਾ ਹੈਗਾ, ਉਹ ਕੀ ਕੀ ਰੂਟ ਰਹੇਗਾ ਔਰ ਕਿਸ ਜਗ੍ਹਾ ਤੋਂ ਆਏਗਾ? ਜੇ ਅਗਰ ਜਗਰਾਉਂ ਪੁਲ ਦੀ ਬ੍ਰਿਜ ਦੀ ਅਗਰ ਮੈਂ ਗੱਲ ਕਰਾਂ ਤਾਂ ਪੀਕ ਟਾਈਮ ਹੁੰਦਾ ਹੈਗਾ ਟ੍ਰੈਫਿਕ ਦਾ ਉਸ ਟਾਈਮ।
ਜੋ ਨਗਰ ਕੀਰਤਨ ਦੀ ਐਂਟਰੀ ਹੈ, ਉਹ ਜਗਰਾਉਂ ਸਾਈਡ ਤੋਂ ਹੁੰਦੇ ਹੋਏ ਗ੍ਰੈਂਡ ਵਾਕ ਤੋਂ BRS ਨਗਰ ਐਂਟਰ ਕਰੇਗਾ। BRS ਨਗਰ ਗੁਰਦੁਆਰਾ ਸਾਹਿਬ ਵਿਖੇ ਇਸ ਦਾ ਹਾਲਟ ਪੁਆਇੰਟ ਹੈ। ਫਿਰ ਉਸ ਤੋਂ ਬਾਅਦ ਇਹ ਮਲਹਾਰ ਰੋਡ ਤੋਂ ਹੁੰਦੇ ਹੋਏ ਵਾਪਸ ਫਿਰੋਜ਼ਪੁਰ ਰੋਡ ਤੇ ਆ ਕੇ, ਫਿਰੋਜ਼ਪੁਰ ਰੋਡ ਤੇ ਮੇਨ ਰੋਡ ਤੇ ਚੱਲਦੇ ਹੋਏ ਜਗਰਾਉਂ ਪੁਲ ਤੋਂ ਰਾਤ ਦੇ ਠਹਿਰਾਅ ਲਈ ਸ਼੍ਰੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਰੁਕੇਗਾ।
ਬਿਲਕੁਲ, ਕਿਉਂਕਿ
ਇਹ 20 ਦਾ ਰੂਟ ਹੈ, ਇਹ 20 ਤਰੀਕ ਦਾ ਰੂਟ ਹੈ।
20 ਤਰੀਕ ਦਾ ਰੂਟ ਹੈ। ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ, 20 ਯਾਨੀ ਕਿ ਸ਼ਾਮ ਦੇ ਸਮੇਂ ਜਿਹੜਾ ਹੈਗਾ ਇਹ ਹੋਏਗਾ, ਕਿਉਂਕਿ ਸ਼ਾਮ ਦੇ ਸਮੇਂ ਆਪਾਂ ਸਭ ਜਾਣਦੇ ਹਾਂ ਕਿ ਫਿਰੋਜ਼ਪੁਰ ਰੋਡ ਤੋਂ ਲੈ ਕੇ ਜਗਰਾਉਂ ਪੁਲ ਤੱਕ ਹੈਵੀ ਟ੍ਰੈਫਿਕ ਹੁੰਦੀ ਹੈ, ਪੀਕ ਟਾਈਮ ਹੁੰਦਾ ਹੈ ਉਸ ਵਕਤ। ਇਸੀ ਕਾਰਨ ਜਿਹੜਾ ਹੈਗਾ ਪਹਿਲਾ ਇੱਕ ਠਹਿਰਾਅ ਜਿਹੜਾ ਹੈਗਾ ਉਹ BRS ਨਗਰ ਰੱਖਿਆ ਗਿਆ ਹੈ। ਉਸ ਤੋਂ ਬਾਅਦ ਜਿਹੜਾ ਹਾਲਾਂਕਿ ਇੱਥੇ ਟਾਈਮ ਜਿਹੜਾ ਹੈ, ਕਿਉਂਕਿ ਨਗਰ ਕੀਰਤਨ ਬਹੁਤ ਵਿਸ਼ਾਲ ਨਗਰ ਕੀਰਤਨ ਹੋਏਗਾ, ਇਸ ਕਰਕੇ ਕੋਈ ਸਮਾਂ ਜਿਹੜਾ ਬੰਨ੍ਹਿਆ ਹੋਇਆ ਸਮਾਂ ਨਹੀਂ ਹੈ। ACP sir, ਕੋਈ ਟਾਈਮ ਦਾ ਤਾਂ ਨਹੀਂ ਹੋ ਸਕਦਾ ਨਾ ਕਿ ਕਿੰਨੇ ਵਜੇ ਤੱਕ ਜਾਂ ਇੱਥੇ ਪਹੁੰਚਣਾ ਜਾਂ ਕਿੰਨੇ ਵਜੇ ਤੱਕ ਉੱਥੇ ਜਾਏਗਾ?
ਬ੍ਰੌਡ ਟਾਈਮ ਆਈਡੀਆ ਹੈ, ਲੇਟ ਈਵਨਿੰਗ ਦਾ ਹੈ, ਸਾਨੂੰ ਅਰਾਈਵਲ ਐਕਸਪੈਕਟੇਸ਼ਨ ਹੈ। ਬਾਕੀ ਜਿਹੜੀ ਤੁਸੀਂ ਟ੍ਰੈਫਿਕ ਦੀ ਗੱਲ ਕੀਤੀ, ਪੀਕ ਆਵਰਸ ਦੀ ਗੱਲ ਕੀਤੀ, ਉਹਨਾਂ ਲਈ ਅਸੀਂ ਅਰੇਂਜਮੈਂਟਸ ਕੀਤੇ ਹੋਏ ਨੇ। ਪਬਲਿਕ ਨੂੰ ਬਿਫੋਰ ਹੈਂਡ ਤੁਹਾਡੇ ਮਾਧਿਅਮ ਰਾਹੀਂ, ਸਾਡੇ Ludhiana ਪੁਲਿਸ ਦੇ ਸੋਸ਼ਲ ਮੀਡੀਆ ਹੈਂਡਲਸ ਰਾਹੀਂ ਆਲਰੇਡੀ ਰੂਟ ਵੀ ਦੱਸ ਦਿੱਤਾ ਗਿਆ, ਪ੍ਰੈਸ ਨੋਟ 'ਚ ਡਾਇਵਰਜਨਸ ਵੀ ਦੱਸ ਦਿੱਤੀਆਂ ਗਈਆਂ। ਜੋ ਮੈਂ ਦੱਸਣਾ ਚਾਹਾਂਗਾ ਕਿ ਜੋ ਫਿਰੋਜ਼ਪੁਰ ਰੋਡ ਤੋਂ ਬੱਸ ਸਟੈਂਡ ਜਾਂ ਦਿੱਲੀ ਸਾਈਡ ਨੂੰ ਆ ਰਹੇ ਹੈ, ਪੁਲ ਦੇ ਉੱਤੇ ਟ੍ਰੈਫਿਕ ਨਾਰਮਲ ਰਹੇਗਾ, ਉਹ ਪੁਲ ਦੇ ਉੱਤੋਂ ਜਾ ਸਕਦੇ ਨੇ। ਜਿਨ੍ਹਾਂ ਨੇ ਜਲੰਧਰ ਸਾਈਡ ਜਾਣਾ, ਉਹ ਆਪਣਾ ਫਿਰੋਜ਼ਪੁਰ ਰੋਡ ਤੋਂ ਵੇਰਕਾ ਤੋਂ ਲੈਫਟ ਲੈ ਕੇ ਆਪਣਾ ਲਾਡੋਵਾਲ ਚੌਂਕ ਥਰੂ ਜਾ ਸਕਦੇ ਨੇ ਜੀ। ਔਰ ਜਿਨ੍ਹਾਂ ਨੇ ਸ਼ਹਿਰ 'ਚ ਐਂਟਰੀ ਕਰਨੀ, ਉਹ ਪੁਲ ਤੇ ਵੇਰੀਅਸ ਐਗਜ਼ਿਟ ਪੁਆਇੰਟ ਤੋਂ ਪੁਲ ਤੇ ਆ ਸਕਦੇ ਨੇ। ਬਾਕੀ ਨਗਰ ਕੀਰਤਨ ਜੋ ਹੈ ਇੱਕ ਜੋ ਜਿਵੇਂ ਕਿ ਤੁਹਾਨੂੰ ਪਤਾ ਉਹ ਲਗਾਤਾਰ ਮੂਵ ਕਰਦਾ ਰਹੇਗਾ, ਤਾਂ ਜਿਸ ਹਿਸਾਬ ਨਾਲ ਜਿੱਥੇ ਸਾਨੂੰ ਲੋੜ ਮਹਿਸੂਸ ਹੋਵੇਗੀ, ਅਸੀਂ ਉੱਥੇ ਹੀ ਡਾਇਵਰਜਨ ਦੇਵਾਂਗੇ ਔਰ ਮਿਨੀਮਮ ਤੋਂ ਮਿਨੀਮਮ ਟਾਈਮ ਜਿੰਨਾ ਸਾਨੂੰ ਜਿੱਥੇ ਜਿਸ ਪੁਆਇੰਟ ਤੇ ਲੱਗੇਗਾ, ਉਨਾ ਹੀ ਦਿੱਤਾ ਜਾਵੇਗਾ। ਇਹ ਨਹੀਂ ਹੈ ਵੀ ਪੂਰੇ ਦਿਨ ਅਸੀਂ ਕੁਝ ਟ੍ਰੈਫਿਕ ਕਿਤੇ ਬੰਦ ਰੱਖਾਂਗੇ ਜਾਂ ਕਿਤੇ ਚੱਲਦਾ ਰੱਖਾਂਗੇ। ਉਹ ਸਾਰਾ ਕੁਝ ਔਨ the spot, on the ਮੌਕੇ ਤੇ ਜਿੰਨਾ ਮਿਨੀਮਮ ਤੋਂ ਮਿਨੀਮਮ ਟਾਈਮ ਸਾਨੂੰ ਟ੍ਰੈਫਿਕ ਡਾਇਵਰਟ ਕਰਨਾ ਪਵੇ, ਉਨਾ ਹੀ ਹੋਵੇਗਾ।
ਅੱਛਾ, ਬਿਲਕੁਲ, ਜਾਣਕਾਰੀ ਜੋ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹੈਗੇ ਆ, ਖਾਸ ਕਰਕੇ 20 ਤਰੀਕ ਯਾਨੀ ਕੱਲ ਸ਼ਾਮ ਦੀ, ਤਾਂ ਮੇਨ ਇਹ ਚੀਜ਼ ਹੈਗੀ ਹੈ ਕਿ ਅਗਰ ਤੁਸੀਂ ਫਿਰੋਜ਼ਪੁਰ ਰੋਡ ਤੋਂ ਜਗਰਾਉਂ ਪੁਲ ਜਾਂ ਅੰਦਰ ਸਿਟੀ ਵੱਲ ਘੰਟਾ ਘਰ ਜਾਂ CMC ਵਾਲੀ ਸਾਈਡ ਜਾਂ ਸਮਰਾਲਾ ਚੌਕ ਜਾ ਰਹੇ ਹੋ, ਤਾਂ ਉਹ ਸਮੇਂ ਦੇ ਅਨੁਸਾਰ ਤੁਸੀਂ ਜਿਹੜੇ ਰੂਟ ਟ੍ਰੈਫਿਕ ਪੁਲਿਸ ਵੱਲੋਂ ਦਿੱਤੇ ਗਏ ਆ, ਉਹਨਾਂ ਦੇ ਉੱਤੇ ਹੀ ਜਾਓ। ਅਗਰ 21 ਤਰੀਕ ਦੀ ਗੱਲ ਕਰੀਏ, ਕਿਉਂਕਿ 21 ਤਰੀਕ ਨੂੰ ਜਿਹੜਾ ਹੈ ਨਗਰ ਕੀਰਤਨ ਖੰਨਾ ਵੱਲ ਨੂੰ ਰਵਾਨਾ ਹੋਏਗਾ। ਸਰ, ਸਵੇਰ ਦੇ ਟਾਈਮ ਦੀ ਜ਼ਿਆਦਾ ਇੰਨੀ ਦਿੱਕਤ ਨਹੀਂ ਆਏਗੀ, ਕਿਉਂਕਿ ਸਵੇਰੇ ਤਕਰੀਬਨ 5-6 ਵਜੇ ਤੱਕ ਜਿਹੜਾ ਹੈ ਆਗਮਨ ਜਿਹੜਾ ਇਹਨਾਂ ਦਾ, ਮਾਫ ਕਰਨਾ, ਇਹਨਾਂ ਦਾ ਜਿਹੜਾ ਨਗਰ ਕੀਰਤਨ ਹੈ ਚੱਲਣਾ ਸ਼ੁਰੂ ਹੋਏਗਾ ਖੰਨਾ ਵਾਲੀ ਸਾਈਡ। ਇਹਨੂੰ ਕਿਸ ਤਰ੍ਹਾਂ ਰੂਟ ਦਿੱਤਾ ਗਿਆ, ਕਿਹੜੀ ਕਿਹੜੇ ਏਰੀਏ ਚੋਂ ਨਿਕਲ ਕੇ ਜਾਏਗਾ?
ਜੋ ਰਾਤ ਦਾ ਠਹਿਰਾ ਸ਼੍ਰੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਕਰਨ ਉਪਰੰਤ ਸਵੇਰੇ ਜੋ ਐਕਸਪੈਕਟਡ ਟਾਈਮ ਹੈ ਮੂਵਮੈਂਟ ਦਾ, ਉਹ 9 ਵਜੇ ਦਾ ਹੈ ਜੀ। ਐਂਡ ਇਹ ਸਟਾਰਟ ਹੋ ਕੇ ਫਿਰ ਪੁਰਾਣੇ ਬਾਜ਼ਾਰ ਥਰੂ ਹੁੰਦੇ ਹੋਏ ਬੇਅਰਿੰਗ ਮਾਰਕੀਟ ਤੋਂ ਜੇਐਮਡੀ ਮਾਲ, ਜੇਐਮਡੀ ਮਾਲ ਤੋਂ ਰੇਲਵੇ ਸਟੇਸ਼ਨ, ਜਲੰਧਰ ਬਾਈਪਾਸ, ਜਲੰਧਰ ਬਾਈਪਾਸ ਤੋਂ ਇੱਧਰ ਸਮਰਾਲਾ ਚੌਂਕ, ਜੋਧੇਵਾਲ ਚੌਂਕ ਹੁੰਦੇ ਹੋਏ ਐਂਡ ਅੱਗੇ ਸ਼ੇਰਪੁਰ ਚੌਂਕ ਤੋਂ ਰੇਰੂ ਸਾਹਿਬ ਦਾ ਨੈਕਸਟ ਪੁਆਇੰਟ ਜਿਹੜਾ ਇਹਦਾ ਹਾਲਟ ਪੁਆਇੰਟ ਹੋਵੇਗਾ। ਤਾਂ ਇਹ ਸਾਰੇ ਰੂਟ ਤੇ ਵੀ ਜਿਹੜੇ ਹੈ ਟ੍ਰੈਫਿਕ ਅਰੇਂਜਮੈਂਟਸ ਕੀਤੇ ਗਏ ਨੇ। ਸੇਮ ਜੋ ਮੈਂ ਤੁਹਾਨੂੰ 20 ਤਰੀਕ ਲਈ ਦੱਸਿਆ ਕਿ ਜੋ ਜੋ ਮੇਨ ਪੁਆਇੰਟਸ ਹੈ ਉਹ ਕਵਰ ਕੀਤੇ ਜਾਣਗੇ। ਟ੍ਰੈਫਿਕ ਡਾਇਵਰਜੈਂਸ ਜੋ ਮੈਂ ਤੁਹਾਨੂੰ ਬਰੋਡ ਟ੍ਰੈਫਿਕ ਡਾਇਵਰਜੈਂਸ ਦੱਸ ਦਿੰਦਾ, ਜਦੋਂ ਨੀਚੇ ਸਾਈਡ ਰੋਡ ਤੇ ਨਗਰ ਕੀਰਤਨ ਜਾ ਰਿਹਾ, ਉਦੋਂ ਸਾਰਾ ਟ੍ਰੈਫਿਕ ਜੋ ਹੈ ਰੋਡ ਦੇ ਉੱਤੇ ਮੇਨ ਜੀਟੀ ਰੋਡ ਤੇ ਡਾਇਵਰਟਡ ਹੋਵੇਗਾ। ਜਿਨ੍ਹਾਂ ਨੇ ਜਲੰਧਰ ਸਾਈਡ ਤੋਂ ਆਉਣਾ, ਉਹ ਆਪਣੇ ਪੁਲ ਦੇ ਉੱਤੇ ਹੀ ਜਾਣ। ਐਂਡ ਉਸ ਤੋਂ ਇਲਾਵਾ ਜਿਨ੍ਹਾਂ ਨੇ ਸ਼ਹਿਰ 'ਚ ਜਾਣਾ ਹੈ ਜਾਂ ਉਸ ਸਾਈਡ ਤੋਂ, ਦਿੱਲੀ ਸਾਈਡ ਤੋਂ ਇੱਧਰ ਨੂੰ ਜਾਣਾ, ਤਾਂ ਉਹ ਸਾਈਡ ਓਪਨ ਰਹੇਗੀ ਪੁਲ ਦੀ। ਸੋ ਮੈਂ ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ 20 ਤਰੀਕ ਨੂੰ ਕਿ ਮਿਨੀਮਮ ਤੋਂ ਮਿਨੀਮਮ ਟਾਈਮ, ਜਿੰਨਾ ਟਾਈਮ ਪੈਸੇਜ ਹੈ, ਉਨੇ ਟਾਈਮ ਲਈ ਡਾਇਵਰਟ ਕੀਤਾ ਜਾਵੇਗਾ। ਬਾਕੀ ਅਸੀਂ ਫੇਰ ਵੀ ਇਨਫੋਰਮੇਸ਼ਨ ਲਈ ਪਬਲਿਕ ਦੀ ਸਾਰੇ ਜਿਹੜੇ ਰੂਟਸ ਹੈ, ਰੂਟ ਮੈਪ ਹੈ, ਡਾਇਵਰਜੈਂਸ ਨੇ, ਆਲਰੇਡੀ ਪ੍ਰੈਸ ਦੇ ਮੀਡੀਅਮ ਰਾਹੀਂ ਸਰਕੂਲੇਟ ਕਰ ਦਿੱਤੇ ਨੇ।
ਅੱਛਾ, ਕਹਿਣ ਦਾ ਭਾਵ ਇਹ ਹੈ ਕਿ ਅਗਰ ਫੋਰ ਐਗਜ਼ਾਮਪਲ ਵਿਸ਼ਵਕਰਮਾ ਚੌਕ ਤੋਂ ਨਗਰ ਕੀਰਤਨ ਕ੍ਰਾਸ ਹੋ ਜਾਂਦਾ ਹੈ ਪੂਰੀ ਤਰ੍ਹਾਂ ਨਾਲ, ਤਾਂ ਉਹ ਵਾਲਾ ਪੁਆਇੰਟ ਜਿਹੜਾ ਉਹ ਖੋਲ੍ਹ ਦਿੱਤਾ ਜਾਏਗਾ, ਉੱਥੋਂ ਫਿਰ ਟ੍ਰੈਫਿਕ ਜਿਹੜੀ ਹੈ ਮੂਵ ਕਰਨਾ ਸ਼ੁਰੂ ਕਰ ਦੇਗੀ।
ਮੈਂ ਉਹੀ ਕਹਿ ਰਿਹਾ ਜੀ, ਟ੍ਰੈਫਿਕ ਦੇ ਸਾਰੇ ਮੁਲਾਜ਼ਮਾਂ ਨੂੰ ਇਹੀ ਹਦਾਇਤਾਂ ਨੇ ਕਿ ਟ੍ਰੈਫਿਕ ਮੌਕੇ ਮੁਤਾਬਕ ਲੋੜ ਅਨੁਸਾਰ ਹੀ ਆਪਾਂ ਜੋ ਹੈ ਰੈਗੂਲੇਟ ਕਰਨਾ, ਡਾਇਵਰਟ ਕਰਨਾ। ਜਦੋਂ ਸਾਨੂੰ ਲੱਗੇਗਾ ਕਿ ਇਸ ਪੁਆਇੰਟ ਤੇ ਕੋਈ ਜ਼ਰੂਰਤ ਨਹੀਂ ਹੈ, ਰੂਟੀਨ ਟ੍ਰੈਫਿਕ ਚੱਲ ਸਕਦਾ, ਅਸੀਂ ਓਪਨ ਕਰ ਦਾਂਗੇ। ਬਟ ਜਦੋਂ ਤੱਕ ਸਾਨੂੰ ਲੱਗ ਰਿਹਾ ਕੋਈ ਜਾਮ ਦੀ ਸਥਿਤੀ ਪੈਦਾ ਹੋ ਗਈ, ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਜਦੋਂ ਨਗਰ ਕੀਰਤਨ ਪਾਸ ਹੋ ਗਿਆ ਅਸੀਂ ਇਮੀਡੀਏਟਲੀ ਖੋਲ੍ਹ ਦਾਂਗੇ। ਸਾਨੂੰ ਜਾਮ ਦੀ ਸਥਿਤੀ ਵੀ ਦੇਖਣੀ ਪੈਂਦੀ ਹੈ। ਤਾਂ ਜਦੋਂ ਵੀ ਸਾਨੂੰ ਲੱਗੇਗਾ ਕਿ ਇਹ ਸੂਟੇਬਲ ਟਾਈਮ ਹੈ ਕਿ ਅਸੀਂ ਓਪਨ ਕਰ ਸਕਦੇ ਹਾਂ, ਅਸੀਂ ਇਮੀਡੀਏਟਲੀ ਓਪਨ ਕਰ ਦਾਂਗੇ।
ਜੀ ਏਸੀਪੀ ਸਰ, ਵੈਸੇ ਅਗਰ ਇਹਦਾ ਜਵਾਬ ਦੇਣਾ ਚਾਹੋ ਸਿਕਿਉਰਿਟੀ ਦੇ ਲੈ ਕੇ, ਤਾਂ ਨਗਰ ਕੀਰਤਨ ਹੈ, ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ। ਕਿਆ ਸਿਕਿਉਰਿਟੀ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਔਰ ਨਗਰ ਕੀਰਤਨ ਦੇ ਲਈ ਕੀ ਕੀ ਆਪਾਂ ਪਲਾਨ ਕੀਤਾ ਹੈ ਸਿਕਿਉਰਿਟੀ ਨੂੰ ਲੈ ਕੇ ਖਾਸ ਕਰਕੇ?
ਨਗਰ ਕੀਰਤਨ ਦੇ ਸਿਕਿਉਰਿਟੀ ਨੂੰ ਲੈ ਕੇ ਕੰਪਰੀਹੈਂਸਿਵ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਨੇ ਜੀ। ਉਸ ਵਿੱਚ ਨਗਰ ਕੀਰਤਨ ਦੀ ਸਿਕਿਉਰਿਟੀ, ਜਿੱਥੇ ਜਿੱਥੇ ਨਗਰ ਕੀਰਤਨ ਨੇ ਹਾਲਟ ਕਰਨਾ, ਉਹਨਾਂ ਪੁਆਇੰਟਸ ਦੀ ਸਿਕਿਉਰਿਟੀ, ਨਗਰ ਕੀਰਤਨ ਦਾ ਰੂਟ ਤਾਂ ਕਿ ਟ੍ਰੈਫਿਕ ਪਾਸੋਂ ਕੋਈ ਵਿਘਨ ਨਾ ਪਵੇ, ਤਾਂ ਇਹ ਸਾਰੇ ਆਸਪੈਕਟਸ ਨੂੰ ਦੇਖਦੇ ਹੋਏ ਇੱਕ ਕੰਪਰੀਹੈਂਸਿਵ ਸਿਕਿਉਰਿਟੀ ਪ੍ਰੋਗਰਾਮ ਜਿਹੜਾ ਕੀ ਹੈ ਇਸ਼ੂ ਕੀਤਾ ਜਾਵੇਗਾ।
ਜੀ ਅੱਛਾ, ਇੱਕ Ludhiana ਡੀਸੀ ਵੱਲੋਂ ਵੀ ਹੁਕਮ ਜਾਰੀ ਕੀਤੇ ਗਏ ਨੇ ਕਿ ਜਿੱਥੇ ਜਿੱਥੇ ਵੀ ਰੂਟ ਰਹੇਗਾ, ਉਹਨਾਂ ਥਾਵਾਂ ਦੇ ਉੱਤੋਂ ਜਿੱਥੇ ਵੀ ਨਗਰ ਕੀਰਤਨ ਨਿਕਲ ਕੇ ਜਾਏਗਾ, ਕਈ ਚੀਜ਼ਾਂ ਜਿਹੜੀਆਂ ਨੇ ਬੰਦ ਰੱਖੀਆਂ ਜਾਣਗੀਆਂ, ਚਾਹੇ ਉਹ ਸ਼ਰਾਬ ਦਾ ਠੇਕਾ ਹੈਗਾ ਹੈ ਜਾਂ ਫਿਰ ਮੀਟ ਜਾਂ ਇਸ ਤਰ੍ਹਾਂ ਦੀ ਕੋਈ ਸ਼ਾਪ ਹੈਗੀ ਹੈ।
ਡੈਫੀਨੇਟਲੀ ਜੀ, ਇੱਕ ਮਾਨਯੋਗ ਡੀਸੀ ਸਾਹਿਬ ਵੱਲੋਂ ਜੋ ਹੁਕਮ ਕੀਤੇ ਗਏ ਨੇ, ਜਿਹੜਾ ਵੀ ਨਗਰ ਕੀਰਤਨ ਦਾ ਰੂਟ ਹੈ ਉਸ ਵਿੱਚ ਸ਼ਰਾਬ, ਬੀੜੀ, ਸਿਗਰਟ, ਮਾਸ, ਮੱਛੀ ਇਦਾਂ ਦੀਆਂ ਦੁਕਾਨਾਂ ਤੇ ਪਾਬੰਦੀ ਰਹੇਗੀ ਓਪਨ ਕਰਨ ਤੇ, ਇਹਨਾਂ ਨੂੰ ਕਲੋਜ਼ ਰੱਖਿਆ ਜਾਵੇਗਾ।
ਜੀ, ਬਹੁਤ ਬਹੁਤ ਧੰਨਵਾਦ ਸਰ। ਔਰ ਇਸ ਤੋਂ ਟ੍ਰੈਫਿਕ ਦੇ ਨਾਲ ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਸ਼ਾਮ 5 ਵਜੇ ਤੋਂ, ਯਾਨੀ ਕਿ 19 ਤਰੀਕ ਅੱਜ ਸ਼ਾਮ 5 ਵਜੇ ਤੋਂ ਲੈ ਕੇ 21 ਤਰੀਕ ਰਾਤ 12 ਵਜੇ ਤੱਕ ਇਹ ਪਾਬੰਦੀ ਜਿਹੜੀ ਹੈ ਜਾਰੀ ਰਹੇਗੀ। ਔਰ ਖਾਸ ਕਰਕੇ ਟ੍ਰੈਫਿਕ ਦੀ ਜਿਹੜੀ ਜਾਣਕਾਰੀ ਹੈ, ਉਹ ਅਸੀਂ ਆਪਣੇ ਨਾਲ ਵੀਡੀਓ ਦੇ ਨਾਲ ਤੁਹਾਨੂੰ ਇੱਕ ਸਕਰੀਨਸ਼ਾਟ ਵੀ ਦੇ ਦਾਂਗੇ, ਜਿਹਦੇ ਵਿੱਚ ਪੂਰਾ ਮੈਪ ਹੋਏਗਾ ਔਰ ਤੁਸੀਂ ਸਮਝ ਸਕਦੇ ਹੋ ਕਿ ਕਿਹੜੇ-ਕਿਹੜੇ ਰੂਟ ਨੂੰ ਤੁਸੀਂ ਅਪਣਾ ਸਕਦੇ ਹੋ। ਔਰ 21 ਤਰੀਕ ਨੂੰ ਅਗਰ ਤੁਸੀਂ ਕੋਈ ਰੂਟ ਆਪਣਾ ਜਾਂ ਕੋਈ ਆਪਣੀ ਟਰੈਵਲ ਜਿਹੜੀ ਹੈਗੀ ਹੈ ਅਗਰ ਕਰਦੇ ਹੋ, ਤਾਂ ਉਸ ਰੂਟ ਦੇ ਮੁਤਾਬਕ ਹੀ ਕਰੋ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.